ਕਿਸਾਨ ਵੀਰੋ ਸਤ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪੰਡ ਕੋਠੇ ਕੋਰ ਸਿੰਘ ਵਾਲੇ ਬਠਿੰਡੇ ਜ਼ਿਲ੍ਹੇ ਦਾ ਇਹ ਅਖੀਰਲਾ ਪੰਡਾ ਦੋਸਤੋ ਇਧਰਲੇ ਪਾਸੇ ਨਾਲ ਮੁਕਸਰ ਜ਼ਿਲ੍ਹਾ ਰਹਿ ਜਾਂਦਾ ਨੇੜੇ ਭਲਾਈ ਆਣਾ ਰਹਿ ਜਾਂਦਾ ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਸਾਫ ਸੁਥਰਾ ਕੰਮ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਾੜਾਂ ਦਿਖਾਉਣੀਆਂ ਜਿਹਦੇ ਵਿੱਚੋਂ ਇੱਕ ਜਰਸੀ ਕ੍ਰੋਸ ਆ ਸੂਈ ਸਵਾਈ ਆ ਤੇ ਇੱਕ HF ਸੂਈ ਸਵਾਈਆ ਤੇ ਇੱਕ ਦੋਸਤੋ HF ਗੱਬਣ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂ ਖਰੀਦਦਾਰੀ ਕਰ ਸਕੋ ਸੋ ਦੋਸਤੋ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਜੀ ਬਾਈ ਜੀ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਕੁਲਜੀਤ ਸਿੰਘ ਹੈ ਬਾਈ ਜੀ ਠੀਕ ਹੈ ਕੋਠੇ ਕੌਰ ਸਿੰਘ ਵਾਲੇ ਜ਼ਿਲ੍ਹਾ ਬਹਿੰਡਾਈ ਠੀਕ ਹੈ ਜੀ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ ਮੇਰਾ ਮੋਬਾਈਲ ਨੰਬਰ ਹੈ ਬਾਈ ਜੀ 98774 ਜੀ 98774 ਹਾਂਜੀ 80066 80066 ਹਾਂਜੀ ਬਾਈ ਜੀ ਠੀਕ ਹੈ ਜੀ ਤੇ ਬਾਈ ਜੀ ਆਪਣਾ ਵਪਾਰ ਲੈਿੰਦਾ ਹੀ ਕੰਮ ਹੈ ਜੀ ਹਾਂਜੀ ਬਾਈ ਜੀ ਵਪਾਰ ਲੈਣਦਾ ਤੇ ਸਦਾ ਹੀ ਪਸੂ ਆਉਂਦੇ ਜਾਂਦੇ ਰਹਿੰਦੇ ਨੇ ਹਾਂਜੀ ਬਾਈ ਜੀ ਤੇ ਗਾਈਆਂ ਦਾ ਹੀ ਆ ਕਿ ਮੱਝਾਂ ਦਾ ਵੀ ਆਪਣਾ ਹੀ ਗਾਈਆਂ ਦਾ ਵੀ ਆ ਮੱਝਾਂ ਵੀ ਆ ਜਾਂਦੀਆਂ ਠੀਕ ਆ ਜੀ ਜਿਹੜੀ ਜਰਸੀ ਕੋਲੇ ਤੁਸੀਂ ਖੜੇ ਆ ਤੇ ਇਹਦੇ ਬਾਰੇ ਡਿਟੇਲ ਦਿਓ ਜੀ ਕਿੰਨੇ ਚਿਰ ਦੀ ਸੂਈ ਹੈ ਬਾਈ ਇਹ 2 ਮਹੀਨਿਆਂ ਦੀ ਸੂਈ ਹੈ ਜੀ ਠੀਕ ਹੈ ਬੱਚੀ ਮਾਲਕਾ ਨੇ ਇਹਦੀ ਰੱਖ ਲਈ ਹੈ ਜੀ ਤੇ ਇਸ ਟਾਈਮ 13-14 ਕਿਲੋ ਦੁੱਧ ਆਜ ਰਹੀ ਠੀਕ ਆ ਤੇ ਸੀਮਨ ਵਗੈਰਾ ਬਾਈ ਹਾਂਜੀ ਇਹਦੇ ਸੀਮਨ ਲੱਗਿਆ ਜੀ ਅੱਜ ਚਾਰ ਪੰਜ ਦਿਨ ਹੋਇਆ ਮੈਂ ਹੀ ਲਗਵਾਇਆ ਜੀ ਠੀਕ ਆ ਜੀ ਹਾਂਜੀ ਬਾਈ ਜੀ ਦੁੱਧ ਦੇ ਥਲੇ 15 16 ਕਿਲੋ ਹੀ ਸੀਗਾ ਇਹ ਬੱਚੀ ਦਾ ਥੋੜਾ ਜਿਆਦਾ ਦ੍ਰੇਵਾ ਕਰਕੇ ਇੱਕ ਦੋ ਦਿਨ ਰੰਬੀ ਗਈ ਹੈ ਵੀ ਮਤਲਬ ਘਰ ਦਾ ਕਰ ਗਈ ਹਾਂਜੀ ਹਾਂਜੀ ਬੱਚੇ ਦਾ ਕਰ ਹੀ ਜਾਂਦਾ ਬਸ ਹਾਂਜੀ ਤੇ ਮੈਲਨੇ ਚ ਸੀਲ ਠੰਡੀ ਹੈ ਜਦੋਂ ਦਿਲ ਲਾਲਿਆ ਤੇ ਉਦੋਂ ਮਤਲਬ ਹਾਂਜੀ ਹਾਂਜੀ 16 ਕਿਲੋ ਦੁੱਧ ਹਾਂਜੀ ਤੇ ਮਿਲਦੀ ਫਿਰ ਕਿਵੇਂ ਬਾਈ ਇਹ ਮਿਲਦੀ ਬਾਈ ਜੀ ਜਦੋਂ ਮਰਜੀ ਨਿਆਣਾ ਪਾਉ ਬੈਠੋ ਚੋ ਕੋਈ ਚੱਕਰ ਘੂੜੇ ਧਾੜੇ ਦੀ ਵੀ ਕੋਈ ਨਾ ਨਾ ਕੋਈ ਲੋ ਵੀ ਸੱਜਣੋ ਸੀਲ ਸਲਾਗਾ ਤੁਹਾਨੂੰ ਨੇੜੇ ਹੋ ਕੇ ਦਿ ਤੇ ਜਰਸੀ ਕ੍ਰਾਸ ਚ ਪੈਂਦੀ ਹੈ ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ ਦੇਖ ਸਕਦੇ ਹੋ ਤੁਸੀਂ ਬਹੁਤ ਚੰਗਾ ਥਣ ਲੱਗਿਆ ਜਿਵੇਂ ਸਾਈਵਾਲ ਨੂੰ ਲੱਗਿਆ ਹੁੰਦਾ ਮੋਟਾ ਮੋਟਾ ਥਣ ਇਸ ਤਰ੍ਹਾਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ ਤੇ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਕਲੀਆਂ-ਕਲੀਆਂ ਦਿਖਾਈ ਦੇ ਜਾਣਗੀਆਂ ਮਿਲਕਵੇਨਨ ਨਹੀਂ ਵੀ ਨਜ਼ਰ ਮਾਰ ਲਓ ਦੋਸਤੋ ਤੇ ਦੋਨਾਂ ਪਾਸਿਆਂ ਦਾ ਤੁਹਾਨੂੰ ਥਣ ਹਵਾਨਾ ਦਿਖਾਉਣੇ ਆ ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਸਵੇਰ ਦਾ ਟਾਈਮ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ ਚੋਈ ਹੋਈ ਆ ਤੇ ਲਓ ਵੀ ਸੱਜਣੋ ਦੋਨਾਂ ਪਾਸਿਆਂ ਤੋਂ ਸੇਮ ਸਾਈਜ ਆ ਥਣਾ ਦਾ ਮਿਲਕ ਵੇਨ ਇਧਰ ਵੀ ਬਹੁਤ ਚੰਗੀ ਆ ਤੇ ਥਣਾ ਦਾ ਸਾਈਜ ਗੈਬ ਦੋਨਾਂ ਪਾਸਿਆਂ ਤੇ ਇੱਕੋ ਜਿਹਾ ਕੱਦ ਕਾਠ ਬਹੁਤ ਆ ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ ਰੀਡ ਦੀ ਹੱਡੀ ਬਿਲਕੁਲ ਸਿੱਧੀ ਹੈ ਜੀ ਦੇਖ ਸਕਦੇ ਹੋ ਤੁਸੀਂ ਖੋਲ ਕੇ ਬਾਈ ਤੋੜ ਦਿਓ ਲਓ ਵੀ ਸੱਜਣੋ ਤੁਰਦੀ ਤਾਂ ਤੁਹਾਨੂੰ ਹਵਾਨੇ ਦੇ ਦੀ ਜੱਜਮੈਂਟ ਆ ਜੂ ਕਿਉਂਕਿ ਚੋਇਆ ਹੋਇਆ ਪਸ਼ੂ ਆ ਦੋਸਤੋ ਇਸ ਕਰਕੇ ਮੈਂ ਤੁਹਾਨੂੰ ਆਣਾ ਵੀ ਟਾਈਮ ਤੁਹਾਨੂੰ ਦਿਖਾ ਦਿੰਨਾ ਹੈ 11:30 ਦਾ ਟਾਈਮ ਆ ਦੇਖ ਸਕਦੇ ਹੋ ਤੁਸੀਂ ਦੁਪਹਿਰ 11:30 ਦਾ ਟਾਈਮ ਆ ਲਓ ਵੀ ਮੈਂ ਤਰੋ ਤੋੜ ਕੇ ਤੁਹਾਨੂੰ ਦਿਖਾਦੀ ਆ ਤੇ ਟਾਈਮ ਤੁਹਾਨੂੰ ਦੱਸਦਾ ਵੀ ਹਜੇ ਸਵੇਰ ਦਾ ਹੀ ਆ ਸਮਝ ਲਓ ਸਾਢੇ 11 ਦਾ ਟਾਈਮ ਆ ਪੋਸਟਾਂਗ ਨਾ ਤੁਸੀਂ ਇਹਦੇ ਹਵਾਨੇ ਦੀ ਜੱਜਮੈਂਟ ਕਰ ਲਓ ਬਾਕੀ ਜਿੰਨਾ ਦੁੱਧ ਦੱਸਿਆ ਭਾਵੇਂ ਤਿੰਨ ਡੰਗ ਚੋ ਕੇ ਲੈ ਜਾਓ ਬਾਈ ਜੀ ਕਿਉਂਕਿ ਵਪਾਰ ਲਾਈਨ ਦੇ ਕੰਮ ਦੇ ਵਿੱਚ ਇੰਨਾ ਸੱਚ ਤਾਂ ਬੋਲਣਾ ਹੀ ਪੈਂਦਾ ਚਲ ਬੰਦਦੇ ਹੋ ਬਾਈ ਹਾਂਜੀ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ ਮੁੱਲ ਬਾਈ ਜੀ ਇਹਦਾ 50000 ਹੈ ਜੀ 50000 ਚ ਬਾਈ ਮਾਨਤਾਨ ਹੋ ਜਾਊਗਾ ਹਾਂਜੀ ਮਾਨਤਾਨ ਹੋ ਜਾਊਗਾ ਲਓ ਵੀ ਸੱਜਣੋ 50000 ਮੁੱਲ ਆ ਤੇ ਬੰਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ ਤੇ ਚੋਕੇ ਬਾਈ ਭਾਵੇਂ ਤਿੰਨ ਡੰਗ ਚਾਰ ਡੰਗ ਲੈ ਜਾ ਬਾਈ ਜਿੰਨਾ ਡੰਗ ਮਰਜੀ ਚੋਵੇ ਬੰਦਾ ਸਿਲਸਾ ਪੈਸੇ ਦੇਣੇ ਆ ਲਓ ਵੀ ਸਿਲਸਾ ਲੱਗ ਦੋਸਤੋ ਇੰਨੀ ਕ ਇੱਥੋਂ ਤੁਸੀਂ ਜੱਜਮੈਂਟ ਕਰ ਲਿਓ ਵੀ ਨਿਆਣਾ ਪਾਉਣ ਦੀ ਲੋੜ ਆ ਕਿ ਕਿਵੇਂ ਆ ਤੇ ਬਾਕੀ ਬਾਈ ਨਿਆਣਾ ਪਾ ਕੇ ਚਾਹੁੰਦਾ ਪਰ ਤੁਸੀਂ ਦੇਖ ਸਕਦੇ ਹੋ ਵੀ ਇਹ ਇਹਦਾ ਤੁਹਾਨੂੰ ਸਬੂਤ ਦਿੰਦਾ ਹੈ ਕਸੀਲ ਸਲੱਗ ਦਾ ਇਹਦੂ ਅੱਗੇ ਆਪਾਂ ਵਿਖਾਉਣੀ ਤੁਹਾਨੂੰ ਇੱਕ ਸੂਈ ਸਵਾਈ ਹੋਰ ਵੜ ਹਾਂਜੀ ਬਾਈ ਜੀ ਇਹਦੇ ਬਾਰੇ ਦੱਸਿਓ ਵੜ ਬੜੀ ਇਹ ਬਾਈ ਜੀ ਦੂਜਾ ਸੂਹਾ ਸੂਈ ਹੈ ਜੀ ਠੀਕ ਹੈ ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਠੀਕਾ ਠੀਕ ਹੈ ਹਾਂਜੀ ਬਾਈ ਜੇ ਅਰਜੂ ਰੋਕੇ ਹੋ ਗਈ ਬਾਈ ਜਮਾ ਬਾਈ ਜੀ ਵੀਡੀਓ ਪਈ ਆਪਣੇ ਮਗਰ ਬੱਛਾ ਮਗਰ ਬੱਛਾ ਜੀ ਮਗਰ ਬੱਛਾ ਤੇ ਦੁੱਧ ਕਿੰਨਾ ਕਰ ਜੂਗੀ ਤੁਹਾਡੇ ਹਿਸਾਬ ਨਾਲ ਦੁੱਧ ਬਾਈ ਇਹ 15 ਤੋਂ 16 ਲੀਟਰ ਦੁੱਧ ਦੇਊਗੀ ਕੋਈ ਅਸੀਂ 20 ਨਹੀਂ ਕਹਿੰਦੇ 18 ਨਹੀਂ ਕਹਿੰਦੇ ਐਵੇਂ ਗੱਪ ਮਾਰਨ ਦਾ ਕੀ ਫਾਇਦਾ ਬਾਈ ਠੀਕ ਹੈ ਠੀਕ 15 16 ਕਿਲੋ ਦੁੱਧ ਦੇਊਗਾ ਇਸ ਟਾਈਮ ਦਾ 10 11 ਕਿਲੋ ਤੇ ਤਿੰਨ ਦਿਨਾਂ ਦੀ ਸੂਈ ਥਲੇ ਬੋਲਾ ਹੈਗਾ ਹਾਜ਼ਰ ਠੀਕ ਹੈ ਹਾਂਜੀ ਦੂਜਾ ਸੂਆ ਹੈ ਦੋਸਤੋ ਦੇਖ ਸਕਦੇ ਹੋ ਤੁਸੀਂ ਤੇ ਜਿੰਨੀ ਗੱਲ ਆ ਬਾਈ ਕਹਿੰਦਾ ਵੀ ਉਨੀ ਦੱਸਾਂਗੇ ਤੇ ਥਣ ਹਵਾਨੇ ਦੀ ਇਹ ਨੇੜਿਆਂ ਹੋ ਕੇ ਤੁਹਾਨੂੰ ਥਾਣ ਦਿਖਾ ਦਿੰਨੇ ਆ ਇਹਦਾ ਦੇਖ ਸਕਦੇ ਹੋ ਸੈਜ ਗੈਵ ਚੰਗਾ ਥਣ ਦਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਵਾਂਗੇ ਥਣ ਲਓ ਵੀ ਸਜਣੋ ਦੂਜੇ ਪਾਸਿਓਂ ਵੀ ਤੁਹਾਨੂੰ ਥਣ ਦਿਖਾ ਦਿੰਨੇ ਆ ਬਿਲਕੁਲ ਸੇਮ ਸੈਜ ਆ ਥਣਾਂ ਦਾ ਤੇ ਮਗਰ ਇਹਦੇ ਬੱਛਾ ਹੈ ਤੋਰ ਕੇ ਤੁਹਾਨੂੰ ਉਸ ਤੋਂ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ ਤੇ ਟਾਈਮ ਤੁਹਾਨੂੰ ਦੂਜੀ ਵੈੜ ਦੇ ਵੀ ਦਿਖਾਇਆ ਵੀ ਕੀ ਆ ਇਹਦੇ ਵਿੱਚ ਵੀ ਤੁਹਾਨੂੰ ਦੁਬਾਰਾ ਵੀ ਟਾਈਮ ਦਿਖਾ ਸਕਦੇ ਜਾਂ ਕਹੂੰ ਤਾਂ ਬਹੁਤ ਚੰਗਾ ਸਾਫ਼ ਸੁਥਰਾ ਤੇ ਪੱਧਰ ਹਵਾਨਾ ਲੈ ਚਲੋ ਬੰਦੋ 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 ਦੱਸ ਗੀਵਸ 11:35 ਦਾ ਟਾਈਮ ਆ ਦੋਸਤੋ ਦੇਖ ਸਕਦੇ ਹੋ ਤੁਸੀਂ ਇਹਦਾ ਮੁੱਲ ਕੀ ਰੱਖਿਆ ਜੀ ਬਾਈ ਜੀ ਇਹ 62000 ਦੀ ਦੇ ਦੇ 62000 ਮਾਨਤਾ ਨੂੰ ਕੁਛ ਮਾਨਤਾਣ ਕਰ ਦੇਣ ਠੀਕ ਆ ਜੀ ਲਓ ਵੀ ਸਜਣੋ 62000 ਦੀ ਬਾਈਆਂ ਦਾ ਇਹ ਦੇ ਦੇਾਂਗੇ ਤੇ ਇਸ ਤੋਂ ਅੱਗੇ ਇੱਕ ਗੱਬਣ ਵੈੜਾ ਉਹਦੀ ਡਿਟੇਲ ਲੈਣੀ ਆ ਬਾਈ ਤੋਂ ਇਸ ਵੈੜ ਬਾਰੇ ਬਾਈ ਜੀ ਦੂਜਾ ਸੂਆ ਜੀ ਇਹ ਵੀ ਦੂਜਾ ਹੀ ਆ ਹਾਂਜੀ ਠੀਕ ਐ ਬਾਈ ਜੀ ਇਹ ਹਫਤਾ ਲੈ ਜੂਗੀ ਜੀ ਇਹ ਇੱਕ ਹਫਤਾ ਲੈਂਦੀ ਆ ਹਾਂਜੀ ਬਾਈ ਜੀ ਏ ਕੋਈ ਸੀਮਣ ਵਗੈਰਾ ਦਾ ਪਤਾ ਹੈ ਬਾਈ ਨਹੀਂ ਸੀਮਣ ਵਗੈਰਾ ਦਾ ਨਹੀਂ ਪਤਾ ਬਾਈ ਐਵੇਂ ਝੂਠ ਮਾਰਨ ਦਾ ਕੀ ਫਾਇਦਾ ਲਓ ਵੀ ਸਜਣੋ ਹਫਤਾ ਇਹਨੇ ਲੈ ਜਾਣਾ ਮੂੰਹ ਮੱਥਾ ਇਹਦਾ ਵੀ ਤੁਹਾਨੂੰ ਦਿਖਾਉਣਾ ਹੈ ਪੂਰੇ ਨੂੰ ਮੂੰਹ ਕਰਿਓ ਬਾਈ ਦੇਖ ਸਕਦੇ ਹੋ ਦੋਸਤੋ ਤੇ ਥਣ ਹਵਾਨਾ ਵੀ ਤੁਹਾਨੂੰ ਦਿਖਾ ਦਿੰਨੇ ਆ ਸੀਲਸ ਲੱਗ ਬਹੁਤਾ ਕਰਮ ਵਾਲੀ ਬਾਕੀ ਤੁਹਾਨੂੰ ਹੱਥ ਮਾਰ ਕੇ ਵੀ ਦਿਖਾਵਾਂਗੇ ਇਹੋ ਜੀ ਕੋਈ ਗੱਲ ਨਹੀਂ ਨਾੜਾਂ ਇਹਦੇ ਤੇ ਵੀ ਹਵਾਨੇ ਤੇ ਬਰੀਕ ਤੁਹਾਨੂੰ ਦਿਖਾਈ ਦੇਣਗੀਆਂ ਮਿਲਕ ਵੇਨ ਵੀ ਦੇਖ ਸਕਦਾ ਹਾਂ ਤੁਸੀਂ ਦੋਨੋਂ ਪਾਸੇ ਤੋਂ ਪਹਿਲਾਂ ਤੁਹਾਨੂੰ ਥਣ ਹਵਾਨਾ ਦਿਖਾ ਦਈਏ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋੜ ਕੇ ਦਿਖਾਵਾਂਗੇ। ਲਓ ਵੀ ਸੱਜਣਾ ਦੋਨਾਂ ਪਾਸਿਆਂ ਦਾ ਤੁਹਾਨੂੰ ਥਾਂ ਦਿਖਾ ਦਿਆ। ਬਾਕੀ ਪੈਠ ਫੁੜਾ ਦੇ ਦੇਖ ਸਕਦੇ ਹੋ ਰੀੜ ਦੀ ਹੱਡੀ ਵੀ ਸਿੱਧੀ ਹੈ ਬਿਲਕੁਲ। ਤੋੜ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਤੋੜ ਦਿਓ ਭਾਈ। ਲਓਏ ਮਿੱਤਰੋ। ਪਾਣੀ ਇਹ ਵੀ ਪੀਊਗੀ। ਨਹੀਂ ਨਹੀਂ ਪੀਤਾ ਬਣੀ। ਲਓ ਵੀ ਮਟਰੋਂ ਦੇਖ ਸਕਦੇ ਹਾਂ ਹਵਾ ਨਾ ਬਹੁਤ ਜਿਆਦਾ ਸਾਫ਼ ਸੁਥਰਾ ਇਹਦਾ ਵੀ ਬਾਕੀ ਬਾਈ ਨੇ ਰੇਟ ਬਿਲਕੁਲ ਜੈ ਕੀਤੀ ਆ ਕੋਈ ਹਲਾ ਨਹੀਂ ਵਾਲਾਗਾ ਕਈ ਵੀਰ ਰੇਟ ਜਿਆਦਾ ਮੰਗ ਲੈਂਦੇ ਆ ਮੋੜ ਲਓ ਬਾਈ ਮੁਰਕੇ ਗਾਹਕ ਨੂੰ ਔਖਾ ਹੋ ਜਾਂਦਾ ਲਾਉਣਾ ਹਾਂਜੀ ਭਾਈ ਜੀ ਇਹਦਾ ਕੀ ਮੁੱਲ ਰੱਖਿਆ ਜੀ ਇਹ ਭਾਈ ਜੀ ਆਪਾਂ ਦੇ ਦੇ ਦਾਂਗੇ 65000 ਦੀ 65000 ਦੀ ਹਾਂਜੀ ਲੋ ਵੀ ਸਜਣੋ ਉਰਲੀ 62000 ਦੀ ਦੇ ਦੇਣਗੇ ਬਾਈ ਕਹਿੰਦੇ ਵੀ ਇਹ ਵੈੜ 65000 ਦੀ ਹੋ ਜੂਗੀ ਤੇ ਬਣਦਾ ਮਾਨਤਾਂ ਨੂੰ ਦੋਸਤੋ ਤੁਹਾਡਾ ਇਹਨਾਂ ਚੋਂ ਸਾਰਿਆਂ ਜੋ ਕੀਤਾ ਜਾਊਗਾ ਇਹ ਭਾਈ ਜੀ ਦੁੱਧ ਵੀ ਚੰਗਾ ਪਾਊ ਤੇ ਭਾਈ ਜੀ ਹੱਥ ਮਾਰ ਕੇ ਇਹ ਵੀ ਵਿਖਾ ਦਿਓ ਮਾੜਾ ਜਾਂ ਤੇ ਜਿਸ ਵੀ ਕਿਸੇ ਮੇਰੇ ਵੀਰ ਨੂੰ ਤਿੰਨਾਂ ਵੈੜਾਂ ਦੇ ਵਿੱਚੋਂ ਕੋਈ ਵੀ ਵੈੜ ਪਸੰਦ ਆ ਤਾਂ ਨੰਬਰ ਆਪਾਂ ਸਕਰੀਨ ਤੇ ਚਲਾਤਾ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਣਾ ਸੰਪਰਕ ਕਰਕੇ ਸੌਦਾ ਕਰ ਲਓ ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ ਹੈ ਇਸ ਨੰਬਰ ਤੇ ਤੁਸੀਂ ਸਾdna ਵੀਡੀਓ ਲਈ ਸੰਪਰਕ ਕਰ ਸਕਦੇ ਹੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਦੋਸਤੋ ਜਲਦੀ ਮਿਲਦੇ ਹਾਂ ਅਜਿਹੀ ਨਵੇਂ ਵੀਡੀਓ ਦੇ ਨਾਲ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ